ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਮ ਆਦਮੀ ਪਾਰਟੀ ਦੇ ਮੌਜੂਦਾ ਸਾਂਸਦ ਫਸੇ ਕਸੂਤੇ। ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਪੰਜਾਬ ਸਰਕਾਰ, ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਆਪਣੇ ਹੀ ਸਾਂਸਦ ਤੇ ਵੱਡੀ ਕਾਰਵਾਈ ਕੀਤੀ ਜਾਵੇਗੀ, ਜਿਸ ਤਰ੍ਹਾਂ ਕਾਰਵਾਈ ਕੀਤੀ ਗਈ ਸੀ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਰਮਨ ਅਰੋੜਾ ਤੇ, ਜਿਹੜੇ ਹਲਕਾ ਜਲੰਧਰ ਸੈਂਟਰਲ ਤੋਂ ਸੀ, ਕਿਉਂਕਿ ਉਹਨਾਂ ਨੇ ਵੀ 3 ਸਾਲਾਂ ਦੇ ਵਿੱਚ ਤੰਗਲੀ ਦੇ ਨਾਲ ਪੈਸਾ ਇਕੱਠਾ ਕੀਤਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਸਭ ਤੋਂ ਨਜ਼ਦੀਕੀ ਮੰਨੇ ਜਾਂਦੇ ਸੀ ਰਮਨ ਅਰੋੜਾ। ਰਮਨ ਅਰੋੜਾ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਨੇ। ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਲਗਾਤਾਰ ਹੋਰ ਟਿਕਾਣਿਆਂ ਤੇ ਵੀ ਰਮਨ ਅਰੋੜਾ ਨੂੰ ਲੈ ਕੇ ਛਾਪੇਮਾਰੀ ਕੀਤੀ ਜਾ ਰਹੀ ਹੈ। ਹਾਲਾਂਕਿ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚੋਂ ਜ਼ਮਾਨਤ ਲਈ ਪਟੀਸ਼ਨ ਦਾਇਰ ਕੀਤੀ ਸੀ ਰਮਨ ਅਰੋੜਾ ਨੇ, ਲੇਕਿਨ ਪਟੀਸ਼ਨ ਰੱਦ ਕਰ ਦਿੱਤੀ ਹੈ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ। ਹੋ ਸਕਦਾ ਹੈ ਕਿ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ ਜਾਵੇ। ਲੇਕਿਨ ਇਧਰ ਮੌਜੂਦਾ ਸਾਂਸਦ ਨੇ ਜਿਹੜੀ ਸਰਕਾਰੀ ਜ਼ਮੀਨ ਸੀ, ਉਹ ਕੌਡੀਆਂ ਦੇ ਭਾਅ ਲੀਜ਼ ਉੱਤੇ ਦੇ ਦਿੱਤੀ, ਯਾਨੀ ਕਿ ਕਰੋੜਾਂ ਦੀ ਜ਼ਮੀਨ ਸਾਂਸਦ ਨੇ ਮਿਲ ਕੇ ਆਪਣੇ OSD ਦੇ ਨਾਲ, ਉਸ ਤੋਂ ਬਾਅਦ ਟਰੱਕ ਯੂਨੀਅਨ ਦੇ ਪ੍ਰਧਾਨ ਦੇ ਨਾਲ ਮਿਲਿਆ ਗਿਆ। ਮਿਲ ਕੇ ਤੇ ਪ੍ਰਧਾਨ ਨੂੰ ਵੀ ਪਤਾ ਨਹੀਂ ਲੱਗਿਆ ਕਿਵੇਂ ਕਾਗਜ਼ ਖੁਰਦ-ਬੁਰਦ ਕਰ ਦਿੱਤੇ ਗਏ ਅਤੇ ਕਰੋੜਾਂ ਰੁਪਏ ਦੀ ਜ਼ਮੀਨ ਜਿਹੜੀ ਹੈ ਲੀਜ਼ ਤੇ ਰੱਖੀ, ਉਹ ਵੀ ਕੌਡੀਆਂ ਦੇ ਭਾਅ। ਇਹ ਨੇ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ, ਸੌਰੀ, ਮੌਜੂਦਾ ਸਾਂਸਦ ਮੀਤ ਹੇਅਰ ਦੇ ਕੰਮ। ਮੀਤ ਹੇਅਰ ਖਾਸਮ ਖਾਸ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ, ਕਿਉਂਕਿ ਐਜ਼ ਏ ਖੇਡ ਮੰਤਰੀ ਵੀ ਰਹੇ ਨੇ ਮੀਤ ਹੇਅਰ। 2024 ਦੀਆਂ ਲੋਕ ਸਭਾ ਤੋਂ ਪਹਿਲਾਂ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਉਹ ਵਿਧਾਇਕ ਬਣੇ ਸੀ। ਯਾਨੀ ਕਿ ਮੀਤ ਹੇਅਰ ਸਭ ਤੋਂ ਖਾਸਮ ਖਾਸ ਲੋਕਾਂ ਦੇ ਵਿੱਚੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਇੱਕ ਨੇ। ਇੱਕ ਪਾਸੇ ਹੁਣ ਸਾਰੀ ਜਿਹੜਾ ਪੱਲਾ ਝਾੜ ਦਿੱਤਾ ਹੈ ਮੀਤ ਹੇਅਰ ਨੇ ਕਿ ਇਹ ਮੇਰੇ OSD ਦੀ ਗਲਤੀ ਹੈ, ਤੇ ਜਿਹੜਾ ਟਰੱਕ ਪ੍ਰਧਾਨ ਯੂਨੀਅਨ ਦਾ ਪ੍ਰਧਾਨ ਹੈ ਹਰਦੀਪ ਸਿੰਘ ਸੋਢੀ, ਉਹਨਾਂ ਵੱਲੋਂ ਸਾਰੇ ਤੱਥ, ਸਾਰੇ ਐਵੀਡੈਂਸ, ਤੇ ਦੂਸਰੇ ਪਾਸੇ ਗੁਰਦੀਪ ਬਾਠ, ਜਿਹੜੇ ਜਿਮਨੀ ਚੋਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸੀ, ਜਿਨ੍ਹਾਂ ਨੇ ਜਿਮਨੀ ਚੋਣ ਐਜ਼ ਏ ਆਜ਼ਾਦ ਉਮੀਦਵਾਰ ਲੜੀ ਅਤੇ ਮੀਤ ਹੇਅਰ ਦੇ ਮਾਸੀ ਦੇ ਮੁੰਡੇ ਦੀ ਗਲੇ ਦੀ ਹੱਡੀ ਬਣ ਗਿਆ ਹਰਦੀਪ ਬਾਠ। ਗੁਰਦੀਪ ਬਾਠ ਹੋਣਾਂ ਵੱਲੋਂ ਹੁਣ ਉਹ ਸਾਰੇ ਸਬੂਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਸਾਹਮਣੇ ਰੱਖ ਦਿੱਤੇ ਗਏ ਨੇ ਕਿ ਮੀਤ ਹੇਅਰ ਨੇ ਵਿਧਾਇਕ ਬਣਨ ਅਤੇ ਮੰਤਰੀ ਬਣਨ ਅਤੇ ਸਾਂਸਦ ਬਣਨ ਤੋਂ ਲੈ ਕੇ ਹੁਣ ਤੱਕ ਆਹ ਗਲਤੀਆਂ ਕੀਤੀਆਂ ਨੇ ਹਲਕਾ ਸੰਗਰੂਰ ਦੇ ਵਿੱਚ।
ਯਾਨੀ ਕਿ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਮੰਤਰੀਆਂ ਅਤੇ ਵਿਧਾਇਕਾਂ ਦਾ ਨਾਂ ਲੈ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ, ਇਹ ਵਕੀਲ ਨੇ ਜੀ, ਇਹ ਡਾਕਟਰ ਨੇ ਜੀ, ਇਹ ਪ੍ਰੋਫੈਸਰ ਨੇ ਜੀ, ਲੇਕਿਨ ਇਮਾਨਦਾਰ ਨਹੀਂ। ਇਹਨਾਂ ਵੱਲੋਂ ਵੀ ਦੂਜੀਆਂ ਸਰਕਾਰਾਂ, ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ, ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ, ਜਿਸ ਤਰ੍ਹਾਂ ਕਾਂਗਰਸ ਪਾਰਟੀ ਨੇ ਲੁੱਟਿਆ ਅਤੇ ਕੁੱਟਿਆ ਅਤੇ ਸਮੇਂ-ਸਮੇਂ ਤੇ ਸਰਕਾਰਾਂ ਬਣਦੀਆਂ ਆਈਆਂ, ਉਸੇ ਤਰ੍ਹਾਂ ਪੰਜਾਬ ਸਰਕਾਰ ਅਤੇ ਪੰਜਾਬ ਸਰਕਾਰ ਦੇ ਮੰਤਰੀ ਅਤੇ ਵਿਧਾਇਕ ਕਰ ਰਹੇ ਨੇ। ਹਰ ਰੋਜ਼ ਹਜ਼ਾਰਾਂ ਸ਼ਿਕਾਇਤਾਂ ਆਉਂਦੀਆਂ ਨੇ, ਹਰ ਰੋਜ਼ ਰੋਜ਼ਾਨਾ ਲੋਕਾਂ ਵੱਲੋਂ ਚੀਕਾਂ ਮਾਰੀਆਂ ਜਾਂਦੀਆਂ ਨੇ ਕਿ ਪੰਜਾਬ ਦੇ ਜਿਹੜੇ ਮੰਤਰੀ ਅਤੇ ਵਿਧਾਇਕ ਨੇ, ਉਹ ਲੋਕਾਂ ਦੇ ਹਿੱਤਾਂ ਵੱਲ ਨਹੀਂ ਖੜਦੇ, ਉਹ ਸਿਰਫ ਆਪਣੇ ਘਰ ਬਣਾਉਣ ਲੱਗੇ ਨੇ, ਆਪਣੀਆਂ ਗੱਡੀਆਂ ਲੈਣ ਲੱਗੇ ਹੋਏ ਨੇ, ਆਪਣੀਆਂ ਕੋਠੀਆਂ ਜਿਹੜੀ ਹੈ ਉਹਨੂੰ ਬਣਾਉਣ ਲੱਗੇ ਹੋਏ ਨੇ, ਆਪਣੀਆਂ ਜਾਇਦਾਦ ਇਕੱਠੀਆਂ ਕਰਨ ਲੱਗੇ ਹੋਏ ਨੇ। ਲੇਕਿਨ ਪੰਜਾਬ ਦੇ ਲੋਕਾਂ ਨੂੰ ਫਿਰ ਦੁਬਾਰਾ ਜਿਹੜਾ ਹੈ ਅਨਾਥ ਛੱਡ ਦਿੱਤਾ ਗਿਆ ਹੈ। ਜਿਸ ਤਰ੍ਹਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੜ੍ਹਾਂ ਦੀ ਸਥਿਤੀ ਵਿੱਚ ਬਾਹਰ ਫਿਰਦੇ ਨੇ। ਇੱਧਰ ਦੱਸਿਆ ਜਾ ਰਿਹਾ ਹੈ ਕਿ ਬਰਨਾਲਾ ਦੀ ਟਰੱਕ ਯੂਨੀਅਨ ਨਾਲ ਜੁੜੇ ਮਾਮਲੇ ਵਿੱਚ ਭ੍ਰਿਸ਼ਟਾਚਾਰ ਦੇ ਦੋਸ਼ਾਂ ਦਾ ਸਾਹਮਣਾ ਕਰ ਰਹੇ ਸੰਸਦ ਮੈਂਬਰ ਗੁਰਮੀਤ ਸਿੰਘ ਹੇਅਰ ਨੇ ਅੱਜ ਪ੍ਰੈਸ ਕਾਨਫਰੰਸ ਕਰਕੇ ਆਪਣਾ ਪੱਖ ਰੱਖਿਆ। ਇਹ ਮਾਮਲਾ ਉਦੋਂ ਗੰਭੀਰ ਹੋਇਆ ਜਦੋਂ ਆਪ ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਗੁਰਦੀਪ ਸਿੰਘ ਬਾਠ ਨੇ ਮੀਤ ਹੇਅਰ ਤੇ ਭ੍ਰਿਸ਼ਟਾਚਾਰ ਦੇ ਦੋਸ਼ ਲਗਾਉਂਦੇ ਹੋਏ ਮੁੱਖ ਮੰਤਰੀ ਤੋਂ ਕਾਰਵਾਈ ਦੀ ਮੰਗ ਕੀਤੀ ਸੀ। ਯਾਨੀ ਕਿ ਜਦੋਂ ਇਹ ਸਾਂਸਦ ਬਣੇ ਸੀ। ਮੀਤ ਹੇਅਰ ਦਾ ਸਪਸ਼ਟੀਕਰਨ ਇੱਧਰ ਆਇਆ ਹੈ। ਮੀਤ ਹੇਅਰ ਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਖਾਰਜ ਕਰਦੇ ਹੋਏ ਕਿਹਾ ਕਿ ਉਹਨਾਂ ਨੂੰ ਆਪਣੀ ਇਮਾਨਦਾਰੀ ਦਾ ਸਪਸ਼ਟੀਕਰਨ ਦੇਣ ਦੀ ਲੋੜ ਨਹੀਂ। ਉਹਨਾਂ ਨੇ ਕਿਹਾ ਕਿ ਜੇਕਰ ਕੋਈ ਉਹਨਾਂ ਤੇ ਭ੍ਰਿਸ਼ਟਾਚਾਰ ਸਾਬਤ ਕਰ ਦੇਵੇ ਤਾਂ ਉਹ ਰਾਜਨੀਤੀ ਛੱਡ ਦੇਣਗੇ। ਲੇਕਿਨ ਟਰੱਕ ਯੂਨੀਅਨ ਮਾਮਲੇ ਦੀ ਸਥਿਤੀ, ਮੀਤ ਹੇਅਰ ਨੇ ਮੰਨਿਆ ਕਿ ਟਰੱਕ ਯੂਨੀਅਨ ਮਾਮਲੇ ਵਿੱਚ ਗਲਤੀ ਹੋਈ ਹੈ। ਉਸ ਨੇ ਦੱਸਿਆ ਕਿ ਇਸ ਮਾਮਲੇ ਦੇ ਪਟਨਾਮਾ 14 ਨੂੰ ਲਿਖਿਆ ਗਿਆ ਸੀ ਅਤੇ 16 ਨੂੰ ਰੱਦ ਕਰ ਦਿੱਤਾ ਗਿਆ ਸੀ। ਜਾਂਚ ਦਾ ਭਰੋਸਾ। ਉਹਨਾਂ ਨੇ ਕਿਹਾ ਕਿ ਜੇਕਰ ਲੋਕ ਚਾਹੁੰਦੇ ਹਨ ਕਿ ਉਹ ਇਸ ਮਾਮਲੇ ਦੀ ਜਾਂਚ ਕਰਾਉਣ ਲਈ ਤਿਆਰ ਹਨ। ਟਰੱਕ ਆਪਰੇਟਰ ਦੀ ਸਹਿਮਤੀ, ਉਹਨਾਂ ਨੇ ਕਿਹਾ ਕਿ ਮਾਮਲੇ ਵਿੱਚ ਟਰੱਕ ਆਪਰੇਟਰ ਦੀ ਸਹਿਮਤੀ ਬਹੁਤ ਜ਼ਰੂਰੀ ਹੈ। ਟਰੱਕ ਯੂਨੀਅਨ ਪ੍ਰਧਾਨ ਹਰਦੀਪ ਸਿੰਘ ਦੇ ਅਤੇ ਉਹਨਾਂ ਦੇ ਵੱਡੇ ਭਰਾ ਦੇ ਦੋਸ਼ਾਂ ਤੇ ਮੀਤ ਹੇਅਰ ਨੇ ਕਿਹਾ ਕਿ 25 ਅਪ੍ਰੈਲ ਤੋਂ ਬਾਅਦ ਉਹਨਾਂ ਦਾ ਹਰਦੀਪ ਸਿੰਘ ਨਾਲ ਕੋਈ ਫੋਨ ਤੇ ਸੰਪਰਕ ਨਹੀਂ ਹੋਇਆ। ਹਾਲਾਂਕਿ ਇਹ ਸਾਰਾ ਮਾਮਲਾ, ਇਹ ਜ਼ਮੀਨ ਜਿਹੜੀ ਅੱਧਾ ਕਿੱਲਾ, ਕਰੋੜਾਂ ਰੁਪਏ ਦੀ ਜ਼ਮੀਨ ਜਿਹੜੀ ਲੀਜ਼ ਤੇ ਚੜ੍ਹੀ ਹੈ, ਉਹਦੇ ਵਿੱਚ ਮੀਤ ਹੇਅਰ ਦੀ ਮਿਲੀ ਭੁਗਤ ਦੱਸੀ ਜਾ ਰਹੀ ਹੈ। ਲੇਕਿਨ ਹੁਣ ਦੋ ਧੋਤਾ ਬਣ ਰਹੇ ਨੇ, ਆਪਣੇ ਆਪ ਨੂੰ ਬੇਕਸੂਰ ਕਹਿ ਰਹੇ ਨੇ। ਉਧਰ ਗੁਰਦੀਪ ਬਾਠ ਜਿਹੜੇ ਐਜ਼ ਏ ਆਜ਼ਾਦ ਉਮੀਦਵਾਰ ਲੜੇ ਸੀ, ਹਾਲਾਂਕਿ ਇਸ ਤੋਂ ਪਹਿਲਾਂ ਉਹ ਆਮ ਆਦਮੀ ਪਾਰਟੀ ਦੇ ਮੌਜੂਦਾ ਜ਼ਿਲ੍ਹਾ ਪ੍ਰਧਾਨ ਸੀ, ਉਹਨਾਂ ਨੇ ਕਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਾਲੇ ਚਿੱਠੇ ਮੀਤ ਹੇਅਰ ਦੇ ਲੋਕਾਂ ਦੇ ਸਾਹਮਣੇ ਰੱਖੇ ਜਾਣਗੇ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਮੀਤ ਹੇਅਰ ਭ੍ਰਿਸ਼ਟਾਚਾਰ ਹੈ। ਉਧਰ ਉਹਨਾਂ ਨੇ ਵੱਡੇ ਪੱਧਰ ਤੋਂ ਪ੍ਰਸ਼ਾਸਨ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਮੰਗ ਕੀਤੀ ਹੈ ਕਿ ਮੀਤ ਹੇਅਰ ਉੱਤੇ ਵੱਡਾ ਐਕਸ਼ਨ ਕਰਕੇ ਵੱਡੀ ਕਾਰਵਾਈ ਕੀਤੀ ਜਾਵੇ। ਧੰਨਵਾਦ।